ਪੇਸ਼ ਹੈ ਜੀ ਮੌਸਮ ਦੀ ਜਾਣਕਾਰੀ। ਅੱਜ 23 ਜੂਨ 2024, ਸਵੇਰ ਦੇ ਲਗਭਗ 6:30 ਵੱਜ ਚੁੱਕੇ ਆ ਤੇ ਮੌਸਮ ਜੋ 26 ਤਰੀਕ ਤੱਕ ਜਿਹੜਾ ਮੌਸਮ ਉਹ ਗਰਮ ਰਹੂਗਾ ਤੇ ਜਿਹੜਾ ਟੈਂਪਰੇਚਰ ਹੈ ਉਹ ਫੇਰ 45 46 ਦੇ ਏੜ ਗੇੜ ਜਾਊਗਾ ਤੇ 26 ਤੋਂ ਬਾਅਦ ਜਿਹੜਾ ਬਾਰਿਸ਼ਾਂ ਦਾ ਸਿਲਸਿਲਾ ਸ਼ੁਰੂ ਹੋ ਜਾਊਗਾ। ਪ੍ਰੀ ਮੌਨਸੂਨ ਦੀ ਜਿਹੜੀ ਮੀਂਹ ਆ ਉਹ 26 ਜੂਨ ਦੇ ਲਾਗੇ ਬੰਨੇ ਆ ਸਕਦਾ ਵਾ। ਉਸ ਤੋਂ ਬਾਅਦ 29, 30 ਨੂੰ ਜਿਹੜੀਆਂ ਮੌਨਸੂਨ ਪੌਣਾਂ ਵਾ ਉਹ ਪੰਜਾਬ ਵਿੱਚ ਐਂਟਰ ਕਰਨਗੀਆਂ ਤੇ ਚੰਗੇ ਮੀਂਹ ਪਾਉਣਗੀਆਂ, ਜਿਸ ਨਾਲ ਕਿ ਜੋ ਇੰਨੇ ਚਿਰ ਦੀ ਔੜ ਚੱਲ ਰਹੀ ਆ ਉਸ ਦੀ ਸਮਾਪਤੀ ਹੋਊਗੀ। ਇਹ ਜਿਹੜੀ ਲੂ ਆ ਉਹਦੀ ਤਾਂ ਲਗਭਗ ਸਮਾਪਤੀ ਆ, ਕਿਉਂਕਿ ਉਹ ਹੁਣ ਜਿਹੜੀ ਆ ਹੁਣ ਉਹਦਾ ਅਸਰ ਨਹੀਂ ਪੈਣਾ, ਕਿਉਂਕਿ ਹੁਣ ਥੋੜ੍ਹਾ ਜਿਹਾ ਜਿਹੜਾ ਅਰਬ ਸਾਗਰ ਤੋਂ ਜਿਹੜੀਆਂ ਹਵਾਵਾਂ ਵਾ ਉਹ ਆਉਣੀਆਂ ਸ਼ੁਰੂ ਹੋ ਜਾਣੀਆਂ ਵਾ। ਜਿਹੜਾ ਪੁਰਾ ਵਾ ਉਹਨੇ ਵਾਪਸੀ ਕਰ ਲੈਣੀ ਆ, ਆਪਣੇ 25 ਜੂਨ ਤੋਂ ਵਾਪਸੀ ਹੋ ਜਾਣੀ ਪੁਰੇ ਦੀ। ਤੇ ਉਸ ਤੋਂ ਬਾਅਦ ਜਿਹੜਾ ਮੌਸਮ ਆ ਉਹ ਖੁਸ਼ਗਵਾਰ ਹੋਊਗਾ ਤੇ ਵਧੀਆ ਮੌਸਮ ਜਿਹੜਾ ਵਾ ਉਹ ਰਹੂਗਾ। ਮੀਂਹ ਵੀ ਐਤਕੀਂ ਚੰਗੇ ਪੈਣਗੇ ਮੌਨਸੂਨ ਦੇ। ਤੇ ਹੋਰ ਜੋ ਵੀ ਅਪਡੇਟ ਹੋਈ ਤੁਹਾਨੂੰ ਦੱਸੀ ਜਾਊਗੀ। ਇਹ ਜਿਹੜਾ ਵਾ 26 ਜੂਨ 2024 ਨੂੰ ਜਿਹੜਾ ਬਾਰਿਸ਼ਾਂ ਦਾ ਜਿਹੜਾ ਪ੍ਰੀ ਮੌਨਸੂਨ ਮੀਂਹ ਪਊਗਾ ਤੇ ਉਸ ਤੋਂ ਬਾਅਦ ਜੋ 29, 30 ਨੂੰ ਜਿਹੜਾ ਮੌਨਸੂਨ ਉਹ ਪੰਜਾਬ ਦੇ ਵਿੱਚ ਸਾਰੇ ਸਕਰੀਏ ਹੋ ਜਾਊਗਾ, ਜਿਸ ਨਾਲ ਕਿ ਕਾਫੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ, ਜਿਸ ਨਾਲ ਜੋ ਔੜ ਆ ਤੇ ਲੂ ਆ ਉਸ ਦਾ ਖਾਤਮਾ ਹੋਊਗਾ। ਤੇ ਜੇ ਹੋਰ ਕੋਈ ਜਾਣਕਾਰੀ ਹੋਈ ਤਾਂ ਤੁਹਾਨੂੰ ਜ਼ਰੂਰ ਦਿੱਤੀ ਜਾਊਗੀ। ਧੰਨਵਾਦ ਜੀ।